ਹੁਣ ਆਪਾਂ ਗੱਲਬਾਤ ਕਰਾਂਗੇ ਕਮੇਟੀ ਦੇ ਮੈਂਬਰ ਲਵਿਸ਼ ਬਾਈ ਦੇ ਨਾਲ। ਇਹ ਆਪਣੇ ਬਾਰੇ ਪ੍ਰੋਪਰ ਜਾਣਕਾਰੀ ਦੇਣਗੇ, ਇਹਨਾਂ ਨਾਲ ਕੀ ਹੋਇਆ, ਕਿਵੇਂ ਠੱਗੀ ਹੋਈ ਇਹਨਾਂ ਦੇ ਨਾਲ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਇਹਨਾਂ ਨੇ ਸਾਹਮਣਾ ਕੀਤਾ ਜਾਂ ਕਿਸ ਤਰੀਕੇ ਇਹਨਾਂ ਦੀ ਵਾਈਫ ਨੇ ਇਹਨਾਂ ਨੂੰ ਧੋਖਾ ਦਿੱਤਾ ਤੇ ਇਹਨਾਂ ਨਾਲ ਠੱਗੀ ਮਾਰੀ। ਸਤਿ ਸ਼੍ਰੀ ਅਕਾਲ ਬਾਈ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਵਿਸ਼ ਹੈ, ਮੈਂ ਮੁਕੇਰੀਆਂ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਹਾਂ। ਠੀਕ ਹੈ, ਆਪਾਂ ਅੱਜ ਤੋਂ 2 ਸਾਲ ਪਹਿਲਾਂ ਕੁੜੀ ਤੇ ਪੈਸੇ ਲਾਏ ਸੀ ਬਾਈ ਜੀ।
ਠੀਕ ਹੈ ਜੀ। ਤੁਹਾਡੀ ਅਰੇਂਜ ਮੈਰਿਜ ਸੀ ਬਾਈ ਜਾਂ ਲਵ ਮੈਰਿਜ ਸੀ?
ਹਾਂ, ਤੇ ਆਪਣੀ ਅਰੇਂਜ ਸੀਗੀ। ਠੀਕ ਹੈ, 2 ਸਾਲ ਪਹਿਲਾਂ ਆਪਾਂ ਕੁੜੀ ਤੇ 35,42,000 ਰੁਪਏ ਲਾਏ ਸੀਗੇ।
ਅਰੇਂਜ ਮੈਰਿਜ ਸੀ। ਠੀਕ ਹੈ ਜੀ। ਕੁੜੀ ਨੇ ਆਇਲਸ ਪਹਿਲਾਂ ਕੀਤੀ ਹੋਈ ਸੀ ਵੀਰੇ?
ਹਾਂ, ਕੁੜੀ ਨੇ ਆਇਲਸ ਪਹਿਲਾਂ ਕੀਤੀ ਹੋਈ ਸੀਗੀ।
ਠੀਕ ਹੈ ਜੀ।
ਠੀਕ ਹੈ, ਸਾਡੇ ਰਿਸ਼ਤੇਦਾਰੀ ਚੋਂ ਰਿਸ਼ਤਾ ਸੀਗਾ। ਠੀਕ ਹੈ, ਉਦੋਂ ਦੀ ਕਹਿੰਦੇ ਸੀ ਕਿ ਆਪਾਂ ਬਹੁਤ ਚੰਗੇ, ਬਹੁਤ ਸ਼ਰੀਫ ਪਰਿਵਾਰ ਹੈ।
ਠੀਕ ਹੈ ਜੀ।
ਚਲੋ ਜੀ, ਆਪਾਂ ਲਾਤੇ, ਰਿਸ਼ਤੇਦਾਰਾਂ ਦੇ ਕਹਿਣ ਤੇ ਲਾਤੇ ਆਪਾਂ ਪੈਸੇ। ਠੀਕ ਹੈ, ਉਸ ਤੋਂ ਬਾਅਦ ਜੀ ਜਦੋਂ ਕੁੜੀ ਉੱਥੇ ਪੁੱਜ ਜਾਂਦੀ ਹੈ, ਥੋੜੀ 2 ਕੁ ਮਹੀਨੇ ਸਹੀ ਰਹਿੰਦੀ ਹੈ।
ਹਾਂਜੀ। ਕਿਹੜੀ ਕੰਟਰੀ ਗਏ ਸੀਗੇ?
ਕੁੜੀ ਗਈ Canada.
Canada.
ਤੇ ਜਦੋਂ ਕੁੜੀ ਉੱਥੇ ਪੁੱਜ ਜਾਂਦੀ ਹੈ, ਉਸ ਤੋਂ ਬਾਅਦ ਕੁੜੀ ਦਾ ਬਿਹੇਵੀਅਰ ਚੇਂਜ ਹੋਣਾ ਸ਼ੁਰੂ ਹੋ ਜਾਂਦਾ ਹੈ।
ਠੀਕ ਹੈ ਜੀ।
ਤੇ ਜਦੋਂ ਬੰਦੇ ਦੇ ਸਾਹਮਣੇ ਵਾਲੇ ਦਾ ਬਿਹੇਵੀਅਰ ਚੇਂਜ ਹੁੰਦਾ ਹੈ ਤੇ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ।
ਪਤਾ ਲੱਗ ਹੀ ਜਾਂਦਾ ਵਾ ਵੀ ਕੀ ਚੀਜ਼ ਹੋ ਰਹੀ ਆ, ਪਤਾ ਲੱਗ ਜਾਂਦਾ।
ਤੇ ਮੈਨੂੰ ਬਿਹੇਵੀਅਰ ਉਹਦਾ ਚੇਂਜ, ਉਹਦਾ ਬੋਲਣ ਦਾ ਤਰੀਕਾ, ਟੋਨ, ਸਭ ਕੁਝ ਚੇਂਜ। ਠੀਕ ਹੈ, ਹੌਲੀ ਹੌਲੀ ਮੈਂ ਉਹਨੂੰ ਕਿਹਾ ਕਿ ਯਾਰ ਤੇਰਾ ਇੱਥੋਂ ਚੇਂਜ ਨਹੀਂ, ਨਹੀਂ ਮੈਂ ਇੱਦਾਂ ਦੀ ਨਹੀਂ ਆ, ਮੈਂ ਇੱਦਾਂ ਦੀ ਨਹੀਂ ਆ। ਫਿਰ ਨਾ ਜ਼ਿਆਦਾ ਚੀਜ਼ਾਂ ਚੇਂਜ ਹੋਣੀ ਸ਼ੁਰੂ ਹੋ ਗਈ, ਝੂਠ ਬੋਲਣਾ, ਝੂਠ ਬੋਲ ਬੋਲ ਕੇ ਬਾਹਰ ਜਾਣਾ, ਨੰਬਰ ਬਲੌਕ ਕਰਕੇ ਬਾਹਰ ਚਲ ਜਾਣਾ।
ਹਾਂਜੀ।
ਠੀਕ ਹੈ, ਤੇ ਉਹ ਚੀਜ਼ਾਂ ਸਮਝ ਆਉਣ ਲੱਗ ਪਈਆਂ ਕਿ ਗਲਤ ਹੋਣ ਲੱਗ ਪਿਆ।
ਅੱਛਾ ਜੀ। ਗਲਤ ਹੋਣ ਲੱਗ ਗਿਆ।
ਮੈਨੂੰ ਕਹਿੰਦੀ ਸੀਗੀ ਇੱਥੇ ਕਿ ਯਾਰ ਤੁਸੀਂ ਨਾ, ਮੈਂ ਕਿਹਾ ਮਾਹੌਲ ਉਦੋਂ ਵੀ ਇੱਦਾਂ ਦਾ ਗਰਮ ਸੀਗਾ ਕਿ ਕੁੜੀਆਂ ਬਾਹਰ ਠੱਗੀ ਕਰਕੇ ਜਾਂਦੀਆਂ ਸੀਗੀਆਂ, ਮੁੱਕਰ ਜਾਂਦੀ।
ਹਾਂ, ਬਾਹਰ ਕੇ ਹਾਂ, ਮੁੱਕਰ ਜਾਂਦੀ ਸੀ ਬਾਹਰ ਜਾ ਕੇ।
ਨਾ ਜੀ, ਮੈਂ ਇੱਦਾਂ ਦੀ ਨਹੀਂ ਹੈ, ਮੈਂ ਕਦੀ ਨਹੀਂ ਮੁੱਕਰਾਂਗੀ। ਭਾਜੀ ਜਦੋਂ ਤੁਸੀਂ ਕਿਸੇ ਨਾਲ ਜੁੜ ਜਾਂਦੇ ਹੋ ਯਾਰ, ਰਿਸ਼ਤਾ ਦਿਲੋਂ ਹੁੰਦਾ, ਠੀਕ ਹੈ, ਦਿਖਾਵੇ ਤੇ ਆਪਾਂ ਨੂੰ ਉਹ ਚੀਜ਼ ਨਹੀਂ ਆਉਂਦੀ ਦਿਖਾਵੇ ਦੀ।
ਦਿਲੋਂ ਹੁੰਦਾ, ਬਿਲਕੁਲ ਬਿਲਕੁਲ। ਦਿਖਾਵੇ ਦਾ ਰਿਸ਼ਤਾ ਤਾਂ ਝੱਟ ਚ ਪਤਾ ਲੱਗ ਜਾਂਦਾ।
ਫਿਰ ਜੀ ਜਦੋਂ ਆਪ ਦਾ ਮਕਸਦ ਨਹੀਂ ਪੂਰਾ ਹੋ ਗਿਆ, ਤੂੰ ਕੌਣ ਤੇ ਮੈਂ ਕੌਣ, ਬਸ ਉਹ ਕੰਮ ਕੀਤਾ।
ਠੀਕ ਹੈ ਜੀ।
ਆਪਾਂ ਬੰਦਾ ਜਦੋਂ ਪੈਸੇ ਜੋੜਦਾ ਭਾਜੀ, ਆਪਾਂ 35 ਲੱਖ ਰੁਪਇਆ ਕਮਾਉਣ ਲਈ
ਬਿਲਕੁਲ, ਛੋਟੀ ਅਮਾਉਂਟ ਨਹੀਂ ਹੈ, ਮਾਂ ਪਿਓ ਦੀਆਂ ਹੱਡੀਆਂ ਘਸ ਜਾਂਦੀਆਂ 35 ਲੱਖ ਕਮਾਉਂਦੇ ਆਂਦੀਆਂ।
35 ਲੱਖ ਲਾਣੇ ਕਮਾਣੇ ਬਹੁਤ ਔਖੇ ਹੁੰਦੇ ਆ।
ਬਿਲਕੁਲ।
ਜਦੋਂ ਜਿਹਦੇ ਲੱਗੇ ਉਹਨੂੰ ਪਤਾ ਹੁੰਦਾ, ਲੋਕੀ ਦਾ।
ਉਹਨੂੰ ਪਤਾ ਹੁੰਦਾ ਵੀ ਕਿਸ ਤਰ੍ਹਾਂ ਕਮਾਇਆ ਤੇ ਕਿਸ ਤਰ੍ਹਾਂ ਲਾਇਆ, ਕਿੱਡਾ ਰਿਸਕ ਲੈ ਕੇ ਲਾਇਆ।
ਬਿਲਕੁਲ। ਤੇ ਚਲੋ ਜੀ, ਆਪਾਂ ਇੱਥੇ ਭਰੋਸਾ ਕਰ ਲਿਆ, ਮਾੜੀ ਕਿਸਮਤ ਸੀ, ਭਰੋਸਾ ਕਰ ਲਿਆ, ਚਲੋ ਲਾਏ। ਉਸ ਤੋਂ ਬਾਅਦ ਇਹਦੀ ਮੰਮੀ ਨੂੰ ਦੱਸਣਾ ਸ਼ੁਰੂ, ਇਹਦੀ ਮੰਮੀ ਨੂੰ ਨਾ ਮੈਂ ਪਹਿਲੀ ਵਾਰੀ ਫੋਨ ਕੀਤਾ, ਮੈਂ ਕਿਹਾ ਦੇਖੋ ਜੀ ਕੁੜੀ ਇੱਦਾਂ ਇੱਦਾਂ ਕਰਦੀ ਪਈ ਹੈ।
ਹਾਂਜੀ।
ਠੀਕ ਹੈ, ਇਹਦੀ ਮੰਮੀ ਨੂੰ ਫੋਨ ਕਰਕੇ ਕਿਹਾ ਕਿ ਇੱਦਾਂ ਇਹ ਫੋਨ ਬਲੌਕ ਕਰਕੇ ਮੈਨੂੰ ਨਾ ਬਾਹਰ ਜਾਂਦੀ ਹੈ।
ਹਾਂਜੀ।
ਉਹਦੀ ਅੱਗੋਂ ਕੁੜੀ ਦੀ ਮਾਂ ਮੈਨੂੰ ਕਹਿੰਦੀ ਕਿ ਨਹੀਂ ਜੀ, ਤੂੰ ਕੁਛ ਕੀਤਾ ਹੋਣਾ, ਤੂੰ ਮੇਰੀ ਕੁੜੀ ਨੂੰ ਬਦਨਾਮ ਕਰਦਾ ਪਿਆ ਜੀ।
ਅੱਛਾ ਜੀ, ਮਤਲਬ ਤੁਸੀਂ ਸੋਲਿਊਸ਼ਨ ਦੇ ਲਈ ਉਹਨਾਂ ਦੇ ਮਦਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਵੀ ਸ਼ਾਇਦ ਹੋ ਸਕਦਾ ਵੀ ਤੁਹਾਡੇ ਸੱਸ ਤੁਹਾਡੇ ਸਾਥ ਦੇਣ ਜਾਂ ਗੱਲ ਸਮਝਣ ਤੇ ਆਪਣੀ ਬੇਟੀ ਨੂੰ ਸਮਝਾਉਣ।
ਬਿਲਕੁਲ, ਮੈਂ ਨਾ ਉਸ ਤੋਂ ਪਹਿਲਾਂ ਦੀ ਸਟੋਰੀ ਇਹ ਹੈ ਬਾਈ ਜੀ, ਮੈਂ ਕਿੰਨੀ ਦੇਰ ਨਾਲ 3-4 ਮਹੀਨੇ ਦੱਸਿਆ, ਘਰਦਿਆਂ ਨੂੰ ਨਹੀਂ ਦੱਸਦਾ ਰਿਹਾ, ਕਿਉਂਕਿ ਮੈਂ ਇਹ ਸੋਚਦਾ ਸੀਗਾ ਕਿ ਇਹਦੇ ਬਾਰੇ ਕੁਝ ਮਾੜੀ ਚੀਜ਼ਾਂ ਦੱਸੂਗਾ, ਇਹਦੀ ਇਮੇਜ ਮੇਰੇ ਘਰ ਖਰਾਬ ਹੋਏਗੀ।
ਘਰਦਿਆਂ ਨੂੰ ਦੱਸਿਆ। ਖਰਾਬ ਹੋ ਜਾਣੀ ਹੈ ਵੀ ਸਾਡਾ ਰਿਲੇਸ਼ਨ ਤਾਂ ਚਲੋ ਹੌਲੀ ਹੌਲੀ ਸਾਡਾ ਬੱਚੇ ਨਾਲ ਦੋਵਾਂ ਦਾ ਆਪਸੀ ਰਿਲੇਸ਼ਨ ਆ, ਸ਼ਾਇਦ ਹੋ ਸਕਦਾ ਵੀ ਹੌਲੀ ਹੌਲੀ ਸਹੀ ਹੋ ਜਾਵੇ ਉਹ।
ਪਰ ਇਹ ਹਾਂਜੀ, ਤੇ ਪਰ ਇਹਦੀਆਂ ਹਰਕਤਾਂ ਹੋਰ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ ਹੋਰ, ਕਿਉਂਕਿ ਮੈਨੂੰ ਬਾਅਦ ਚ ਕਦੋਂ ਪਤਾ ਲੱਗਦਾ ਹੈ ਕਿ ਇਹਦਾ ਉੱਥੇ ਰਿਲੇਸ਼ਨ ਕਿਸੇ ਹੋਰ ਨਾਲ ਹੈ। ਇਹਦੇ ਰੂਮਮੇਟਸ ਉੱਥੇ ਬੜੀ ਲਿੰਕਸ ਤਾਂ ਨਿਕਲ ਹੀ ਜਾਂਦੇ ਆ, ਠੀਕ ਹੈ।
ਨਿਕਲ ਹੀ ਜਾਂਦੇ, ਪਤਾ ਲੱਗ ਹੀ ਜਾਂਦਾ ਵਾ।
ਸਾਰਿਆਂ ਨੇ ਇੱਕ ਕੋ ਪੁੱਛਿਆ, ਮੈਂ ਮਨ ਨੂੰ ਯਕੀਨ ਨਾ ਹੋਏ, ਮੈਂ ਕਿਹਾ ਨਹੀਂ, ਇਹ ਇਦਾਂ ਨਹੀਂ ਕਰ ਸਕਦੀ। ਇੱਕ ਦੋ, ਦੋ ਤੋਂ ਪੁੱਛਿਆ, ਤਿੰਨ ਤੋਂ ਪੁੱਛਿਆ, ਮੁੰਡਾ
ਇੱਕ ਮੁੰਡਾ ਝੂਠ ਬੋਲਦਾ, ਦੋ ਝੂਠ ਬੋਲ ਦੇਣਗੇ।
ਪਤਾ ਨਹੀਂ ਕਿਹਦੇ ਕਿਹਦੇ ਨਾਲ ਰਿਲੇਸ਼ਨ, ਪਰ ਕਰੰਟ ਚ ਇਹਦਾ ਰਿਲੇਸ਼ਨ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ।
ਤੁਸੀਂ ਉਹਨਾਂ ਦੇ ਨਾਲ ਕੋਈ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ?
ਇਹ ਹੁਣ ਮੈਂ ਮੁੰਡੇ ਨਾਲ ਕੰਟੈਕਟ ਕੀਤਾ ਇੰਸਟਾਗ੍ਰਾਮ ਤੇ, ਉਹਨੇ ਉਹ ਪਰ ਇਹਦੇ ਨਾਲ ਰਲਿਆ ਹੋਇਆ ਕਿ ਇਹਦੇ ਨਾਲ ਰਲਿਆ, ਕਹਿੰਦਾ ਕਿ ਮੈਂ ਇਹਨੂੰ ਹਨਾ ਕਿ ਇਹ ਮੇਰੇ ਨਾਲ ਇਹਦਾ ਕੋਈ ਰਿਲੇਸ਼ਨ ਨਹੀਂ ਹੈ, ਪਰ ਉੱਥੋਂ ਦੀ ਸਾਰੇ ਜਣੇ ਕਹਿੰਦੇ ਕਿ ਇਹੀ ਰਿਲੇਸ਼ਨ ਹੈ।
ਠੀਕ ਹੈ ਜੀ, ਠੀਕ ਹੈ ਜੀ।
ਇਹਨਾਂ ਨੇ ਆਪ ਅੱਟੀ ਸੱਟੀ ਰਲਾ ਲਈ ਕਿ ਤੈਨੂੰ ਮੇਰਾ ਫੋਨ ਆਊਗਾ ਜਾਂ ਕੁਝ ਕੋਈ ਤੈਨੂੰ ਪੁੱਛੇ ਕਿ ਇਹ ਸ਼ੋਅ ਕਰਨਾ ਕਿ ਨਹੀਂ ਇਨ-ਲਾਜ਼।
ਕਿਉਂਕਿ ਜੇ ਸ਼ਰੇਆਮ ਕਹਿ ਤਾ ਤਾਂ ਉਸ ਮੁੰਡੇ ਤੇ ਕਾਰਵਾਈ ਹੋ ਸਕਦੀ ਹੈ, ਕਿਉਂਕਿ ਮੁੰਡਾ ਤੁਹਾਡਾ ਘਰ ਖਰਾਬ ਕਰ ਰਿਹਾ ਵਾ।
ਹਾਂ, ਪਰ ਲੋਕੀ ਉੱਥੋਂ ਦੇ ਲੋਕੀ ਇਹ ਦੱਸਦੇ ਆ ਕਿ ਉਹਦੇ ਨਾਲ ਘੁੰਮਦੀ ਹੈ, ਉਹਦੇ ਨਾਲ ਰਹਿੰਦੀ ਹੈ, ਠੀਕ ਹੈ, ਤੇ ਮਤਲਬ ਸਭ ਕੁਝ ਉਹਦੇ ਨਾਲ ਹਨਾ ਨਜਾਇਜ਼ ਸੰਬੰਧ ਬਣਾਏ ਇਹਨੇ।
ਕਿਉਂਕਿ ਇਹ ਜਿਹੜੇ ਲੋਕ ਉੱਥੇ ਦੇਖਦੇ ਨੇ ਜਾਂ ਜਿਨ੍ਹਾਂ ਨੇ ਤੁਹਾਡੇ ਨਾਲ ਜਿਹੜੇ ਤੁਹਾਡੇ ਜਾਣਕਾਰ ਹੈਗੇ ਨੇ, ਉਹ ਤੁਹਾਨੂੰ ਆਲਰੇਡੀ ਦੱਸ ਰਹੇ ਨੇ ਵੀ ਉਹਦੇ ਉਸ ਮੁੰਡੇ ਨਾਲ ਹੀ ਰਿਲੇਸ਼ਨ ਆ ਤੇ ਉਸ ਮੁੰਡੇ ਨਾਲ ਹੀ ਘੁੰਮਦੀ ਫਿਰਦੀ ਹੈ ਤੇ ਉਸ ਮੁੰਡੇ ਨਾਲ ਹੀ ਸਾਰਾ ਕੁਝ ਕਰ ਰਹੇ ਆ ਉਹ ਇਸ ਟਾਈਮ।
ਹਾਂਜੀ, ਹੁਣ ਉਹ ਮੁੰਡਾ ਪਿੱਛੇ ਦੀ ਇੰਡੀਆ ਵੀ ਆਇਆ ਸੀ, ਇਹਨੇ ਉਹਦੇ ਕੋਲ ਆਪਣੇ ਘਰ ਦੇ ਲਈ ਸਮਾਨ ਵੀ ਭੇਜਿਆ, ਸਭ ਕੁਝ ਭੇਜਿਆ।
ਠੀਕ ਹੈ ਜੀ,
ਉਧਰ ਇਹਨੇ ਵੀ ਇਹਦੇ ਮਾਂ ਨੂੰ ਵੀ ਪਤਾ, ਇਹਦੇ ਰਿਸ਼ਤੇ, ਇਹਦੇ ਮੈਂ ਪਹਿਲਾਂ ਮਾਂ ਨੂੰ ਕੰਟੈਕਟ ਕੀਤਾ, ਉਹਨੇ ਸਾਡੀ ਬਾਂਹ ਨਹੀਂ ਫੜੀ।
ਹਾਂਜੀ, ਠੀਕ ਹੈ ਜੀ,
ਇਹਦੇ ਮਾਮਾ ਹੈ ਇੱਕ, ਨਿਊਜ਼ੀਲੈਂਡ ਰਹਿੰਦਾ ਸੀਗਾ, ਬਟਾਲੇ ਦਾ ਮਾਮਾ। ਮੇਰੇ ਮਾਮੇ ਨੂੰ ਕੰਟੈਕਟ ਕੀਤਾ, ਇਹਦੀ ਮਾਮੇ ਦੀ ਕੁੜੀ ਨੂੰ, ਮੈਂ ਉਹਨੂੰ ਕਿਹਾ, ਮੈਂ ਕਿਹਾ ਦੱਸੋ ਇਹ ਖਰਾਬ ਕਰਦੀ ਵੀ ਹੈ ਮੈਨੂੰ ਜੀ ਮੇਰੇ ਤੋਂ।
ਹਾਂਜੀ, ਬਿਲਕੁਲ ਵੀ ਆਹ ਚੀਜ਼ਾਂ ਹੋ ਰਹੀਆਂ ਨੇ ਤੁਹਾਡੇ ਨਾਲ।
ਹਾਂ, ਉਹਨਾਂ ਨੇ ਕੀ ਕੀਤਾ, ਮੇਰੀ ਗੱਲ ਸੁਣ ਕੇ ਮੈਨੂੰ ਅਗਲੇ 15 ਮਿੰਟ ਬਾਅਦ ਮੈਨੂੰ ਬਲੌਕ ਕਰਤਾ।
ਅੱਛਾ ਜੀ, ਉਹਨਾਂ ਨੇ ਵੀ ਸੇਮ ਚੀਜ਼, ਕਿਉਂਕਿ ਦੇਖੋ ਉਹਨਾਂ ਨੂੰ ਵੀ ਸ਼ਾਇਦ ਕਿਤੇ ਨਾ ਕਿਤੇ ਥੋੜਾ ਬਹੁਤਾ ਪਤਾ ਹੀ ਹੁੰਦਾ ਵਾ ਵੀ ਤੁਹਾਡੇ ਨਾਲ ਇਹ ਚੀਜ਼ ਹੋਈ ਹੈ ਜਾਂ ਉਹ ਲੜਕੀ ਇਹ ਚੀਜ਼ ਕਰ ਰਹੀ ਹੈ।
ਅਗਲੇ ਹੁਣ ਬਾਈ ਜੀ ਆਪਾਂ ਪੈਸੇ ਲਾਏ, ਤੁਹਾਡਾ ਮਕਸਦ ਪੂਰਾ ਹੋ ਗਿਆ, ਆਪਾਂ ਪੈਸੇ ਲਾ ਕੇ ਮਾੜੇ ਬਣ ਗਏ।
ਬਿਲਕੁਲ ਮਾੜੇ ਬਣ ਗਏ, ਬਿਲਕੁਲ।
ਹੁਣ ਆਪਾਂ ਨਸ਼ੇੜੀ ਵੀ, ਆਪਾਂ ਮਾੜੇ ਵੀ, ਆਪਾਂ ਕੁੜੀਆਂ ਵੀ ਰੱਖੀਆਂ ਆਈਏ।
ਜਦੋਂ ਪੈਸਾ ਲਵਾਉਣਾ ਸੀਗਾ ਉਸ ਟਾਈਮ ਨਹੀਂ, ਫਿਰ ਪਹਿਲਾਂ ਟੈਸਟ ਕਰਾ ਲਿਆ, ਉਸ ਟਾਈਮ ਨਹੀਂ ਕੋਈ ਐਲੀਗੇਸ਼ਨ ਲਾਤੀ।
ਉਦੋਂ ਸਾਡੇ ਵਰਗਾ ਬੰਦਾ ਕੋਈ ਨਹੀਂ ਸੀ। ਹੁਣ ਉਸ ਤੋਂ ਬਾਅਦ ਮੇਰੇ ਫੈਮਿਲੀ ਇੰਨਾ ਡਿਪਰੈਸ਼ਨ, ਮੇਰੀ ਫਾਦਰ, ਮੇਰੇ ਮਦਰ, ਮੈਂ ਇੰਨਾ ਡਿਪਰੈਸ਼ਨ ਚ ਰਿਹਾ ਭਾਜੀ ਮੈਂ ਸਾਲ। ਮੇਰੇ ਯਾਰ ਦੋਸਤ ਉਹਨਾਂ ਨੇ ਮੈਨੂੰ, ਮੈਂ ਸੁਸਾਈਡਲ ਥੋਟ ਆਉਂਦੇ ਸੀ ਮੇਰੇ ਅੰਦਰ।
ਬਿਲਕੁਲ ਇਸ ਤਰ੍ਹਾਂ ਹੀ ਹੁੰਦਾ ਵਾ, ਚਾਹੇ ਤੁਹਾਡਾ ਕੋਈ ਮੈਰਿਟਲ ਡਿਸਪਿਊਟ ਕਰਕੇ ਤੁਸੀਂ ਇੰਡੀਆ ਦੇ ਵਿੱਚ ਹੋ, ਚਾਹੇ ਤੁਹਾਡੇ ਨਾਲ ਠੱਗੀ ਹੋਈ ਹੈ, ਬੰਦੇ ਨੂੰ ਡਿਪਰੈਸ਼ਨ ਹੁੰਦਾ ਹੀ ਆ, ਪਰਿਵਾਰ ਨੂੰ ਜ਼ਿਆਦਾ ਡਿਪਰੈਸ਼ਨ ਹੁੰਦਾ, ਕਿਉਂਕਿ ਇਸ ਤਰ੍ਹਾਂ ਦੇ ਡਿਸਪਿਊਟ ਦੇ ਵਿੱਚ ਜਾਂ ਇਸ ਤਰ੍ਹਾਂ ਦੀ ਠੱਗੀ ਦੇ ਵਿੱਚ ਪਰਿਵਾਰ ਦੀ ਪੂਰੀ ਦੀ ਪੂਰੀ ਜ਼ਿੰਦਗੀ ਦੀ ਕਮਾਈ ਲੱਗੀ ਹੁੰਦੀ ਆ।
ਬਿਲਕੁਲ, ਤੇ ਮੈਂ ਇੰਨਾ ਕੁ ਸਮਝਾ ਸਮਝਾ ਥੱਕ ਗਿਆ ਇਹਦੀ ਮਾਤਾ ਨੂੰ। ਫੇਰ ਭਾਜੀ ਆਖਿਰ ਦੇ ਵਿੱਚ ਸਾਨੂੰ ਪੁਲਿਸ ਕੋਲ ਜਾਣਾ ਪਿਆ। ਮੈਂ ਜਾਣਾ ਨਹੀਂ ਸੀਗਾ ਭਾਈ, ਬੜੇ ਦੁਖੀ, ਬੜਾ ਮਜਬੂਰ ਹੋ ਗਿਆ ਇਹਨੇ।
ਹਾਂਜੀ, ਮਜਬੂਰਨ ਜਾਣਾ ਪੈਂਦਾ ਵਾ ਬੰਦੇ ਨੂੰ, ਕਹਿੰਦੇ ਮਰਦਿਆਂ ਨੂੰ ਅੱਕ ਚੱਬਣਾ ਹੀ ਪੈਂਦਾ, ਫਿਰ ਉਹ ਚੀਜ਼ ਕਰਨੀ ਪੈਂਦੀ ਹੈ।
ਤੇ ਆ ਪੁਲਿਸ ਰਿਪੋਰਟ ਕਰਾਈ ਹਨਾ, ਇਹ ਤਾਂ ਵੀ ਨਹੀਂ ਮੰਨੀ। ਸਾਲ ਹੋ ਗਿਆ ਇਸ ਚੀਜ਼ ਤੇ।
ਪਿਛਲੇ ਸਤੰਬਰ ਦਾ ਇਹ ਚੱਲਣਾ, ਪਿਛਲੇ ਸਤੰਬਰ ਦਾ ਇਹ ਕਲੇਸ਼ ਚੱਲਣ ਦਿਆ।
ਹਾਂਜੀ
ਇਹਨੂੰ ਕਿਹਾ ਸੁਧਰ ਜਾ, ਆਪਾਂ ਕੰਪਲੇਂਟ ਵਾਪਸ ਲੈ ਲਾਂਗੇ। ਇਹਦੀਆਂ ਹਰਕਤਾਂ ਹੋਰ ਖਰਾਬ ਹੋਣੀ ਸ਼ੁਰੂ ਹੋ ਗਈਆਂ, ਝੂਠ ਨਹੀਂ ਬੰਦ ਹੋਇਆ ਇਹਦਾ। ਇਹਦਾ ਜਿਹੜਾ ਬॉयਫ੍ਰੈਂਡ ਹੈ, ਸੇਮ ਭਾਜੀ ਡੀਪੀ ਲੱਗੀ ਹੁੰਦੀ ਹੈ, ਸੇਮ WhatsApp ਤੇ ਲੱਗੀ ਹੁੰਦੀ, ਸੇਮ Instagram ਤੇ ਲੱਗੀ, ਸੇਮ ਸਟੇਟਸ ਪੈਂਦੇ ਆ।
ਹਾਂਜੀ, ਠੀਕ ਹੈ ਜੀ। ਤੇ ਫਿਰ ਹੋਰ ਇੰਡੀਕੇਸ਼ਨ ਕਾਹਦੀ ਦੇ ਰਹੇ ਨੇ ਇਹ?
ਨਾ ਮਤਲਬ ਫਿਰ ਅੱਗੋਂ ਪੁੱਛੋ ਤੇ ਝੂਠ ਬੋਲਣਾ ਜੀ, ਨਹੀਂ ਜੀ ਮੈਂ ਨਹੀਂ ਇਹਨੂੰ ਜਾਣਦੀ, ਮੇਰਾ ਕੋਈ ਰਿਲੇਸ਼ਨ ਨਹੀਂ ਹੈ ਇਹਦੇ ਨਾਲ, ਮੈਨੂੰ ਕੋਈ ਮਤਲਬ ਨਹੀਂ ਹੈ। ਠੀਕ ਹੈ, ਸ਼ੋਅ ਏਦਾਂ ਕਰਨਾ, ਪਰ ਲੋਕੀ ਵੀ ਪਾਗਲ, ਮੈਂ ਵੀ ਪਾਗਲ, ਹਨਾ। ਤੁਹਾਡੀ ਜਿਹੜੀ ਘੁੰਮਣ ਦੀ ਸਟੇਟਸ ਹੈ ਉਹ ਸਾਰੇ ਸੇਮ ਹੁੰਦੇ ਆ।
ਬਿਲਕੁਲ। ਬਾਕੀ ਤੁਹਾਡੇ ਨਾਲ ਰਿਲੇਸ਼ਨ ਖਰਾਬ ਕਰ ਚੁੱਕੇ ਨੇ ਤੇ ਤੁਹਾਨੂੰ ਬਲੌਕ ਵੀ ਕਰ ਚੁੱਕੇ ਨੇ ਸਾਰੇ ਕਿਤੋਂ।
ਮੇਰੇ ਕਈ ਸਾਲ ਹੋ ਗਿਆ, ਸਭ ਬਲੌਕ ਹੈ। ਠੀਕ ਹੈ, ਆਪਾਂ ਇਹਦੇ ਨਾਲ ਕੰਟੈਕਟ ਕਰਨ ਦੀ ਬੜੀ ਵਾਰੀ ਕੋਸ਼ਿਸ਼ ਕੀਤੀ ਕਿ ਚੱਲ ਆਪਾਂ ਪਰਚਾ ਵੀ ਵਾਪਸ ਲੈ ਲਾਂਗੇ, ਪਰਚਾ ਹੋ ਗਿਆ ਤੇ ਇਹਦੀ ਮਾਂ ਤੇ, ਪਰ ਇਹਨਾਂ ਨੂੰ ਸ਼ਰਮ ਨਹੀਂ ਆਈ।
ਹਾਂਜੀ, ਠੀਕ ਹੈ ਜੀ।
ਐਡੇ ਬੇਸ਼ਰਮ ਲੋਕ ਆ, ਇਹਦੀ ਮਾਂ ਇੰਨੀ ਬੇਸ਼ਰਮ ਹੈ। ਮੈਂ ਵੂਮਨ ਦੀ ਹਮੇਸ਼ਾ ਰਿਸਪੈਕਟ ਕਰਦਾ, ਪਰ ਭਾਈ ਮੈਂ ਏਦਾਂ ਦੀ ਲੇਡੀ ਕਦੀ ਨਹੀਂ ਦੇਖੀ।
ਮੈਂ ਖੁਦ ਜੇ ਮੈਂ ਇਹ ਗੱਲ ਕਹਾਂ ਕਿ ਜਦੋਂ ਆਪਾਂ ਦੋਹੇ ਪੱਖ ਸੁਣਦੇ ਆ, ਇੱਕ ਔਰਤ ਦਾ ਪੱਖ ਸੁਣ ਕੇ ਜਾਂ ਔਰਤ ਦੇ ਹੰਝੂ ਦੇਖ ਕੇ ਸਾਰਾ ਸਮਾਜ ਪਿਘਲ ਜਾਂਦਾ ਵਾ, ਪਰ ਜਿਹੜਾ ਬੰਦਾ ਖੁਦ ਡਿਪਰੈਸ਼ਨ ਦੇ ਵਿੱਚ ਆ, ਉਸ ਬੰਦੇ ਨੂੰ ਦੇਖ ਕੇ ਲੋਕੀ ਜੱਜਮੈਂਟਲ ਕਰਨੀ ਸ਼ੁਰੂ ਕਰ ਦਿੰਦੇ ਨੇ, ਇਹ ਤਾਂ ਨਸ਼ਾ ਕਰ ਦੇਣਾ, ਇਹ ਤਾਂ ਬਾਹਰ ਅਫੇਅਰ ਹੋਣਾ ਜਾਂ ਫਲਾਨਾ ਧਮਕਾਣਾ, ਪਰ ਲੋਕੀ ਉਸ ਮੁੰਡੇ ਦਾ ਸਾਥ ਨਹੀਂ ਦਿੰਦੇ ਜਿਹਦੇ ਨਾਲ ਠੱਗੀ ਹੋਈ ਹੁੰਦੀ ਹੈ ਜਾਂ ਠੱਗੀ ਦਾ ਸ਼ਿਕਾਰ ਹੋਏ,
ਮੈਨੂੰ ਨਹੀਂ ਦਿੰਦੇ ਲੋਕੀ, ਥੱਲੇ ਸਿਰਫ ਗਲਤ ਕਮੈਂਟ ਕਰਦੇ ਆ, ਆਪ ਤੇ ਪੈਸੇ ਲਾ ਲੈਂਦਾ, ਇਹ ਲਾ ਭਾਈ ਏਦਾਂ ਕਰ ਲੈਂਦੇ, ਓਦਾਂ ਕਰ ਲੈਂਦੇ। ਜਿੰਨਾਂ ਨਾਲ ਹੋਇਆ ਹੁੰਦਾ ਪਤਾ ਉਹਨਾਂ ਨੂੰ ਲੱਗਦਾ।
ਪਤਾ ਉਹਨਾਂ ਨੂੰ ਲੱਗਦਾ। ਦੇਖੋ ਬਈ, ਇੱਕ ਮੈਂ ਗੱਲ ਬਾਰ-ਬਾਰ ਆਪਣੇ ਚੈਨਲ ਤੇ ਬਹੁਤ ਵਾਰੀ ਪ੍ਰਮੋਟ ਕੀਤੀ ਹੈ, ਜਿਹਦੇ ਨਾਲ ਠੱਗੀ ਹੋਣੀ ਹੈ ਵੀਰੇ ਇੱਥੇ ਵੀ ਹੋ ਜਾਣੀ ਹੈ, ਜਿਹਦੇ ਨਾਲ ਹੋਣੀ ਹੈ ਉਹਦੇ ਨਾਲ ਬਾਹਰ ਵੀ ਹੋ ਜਾਣੀ ਹੈ।
ਬਿਲਕੁਲ
ਜਿਹਦਾ ਘਰ ਵਸਣਾ ਬਾਈ ਇੱਥੇ ਵੀ ਵਸਣਾ, ਜਿਹਦਾ ਵਸਣਾ ਉਹਦਾ ਬਾਹਰ ਵੀ ਵਸ ਜਾਣਾ ਵਾ।
ਬਿਲਕੁਲ।
ਇਹ ਡਿਪੈਂਡ ਕਰਦਾ ਵਾ। ਦੇਖੋ, ਇਹ ਮੈਰਿਟਲ ਡਿਸਪਿਊਟ ਹੀ ਨੇ, ਇਹ ਮੈਰਿਟਲ ਡਿਸਪਿਊਟ ਵਿਗੜ ਕੇ ਇਹ ਠੱਗੀ ਦਾ ਰੂਪ ਧਾਰ ਲੈਂਦੇ ਨੇ, ਕਿਉਂਕਿ ਲੜਕੇ ਵਾਲਿਆਂ ਵੱਲੋਂ ਜਾਂ ਲੜਕੀ ਵਾਲਿਆਂ ਵੱਲੋਂ ਇੱਕ ਪੈਸਾ ਇਨਵੈਸਟ ਕੀਤਾ ਹੁੰਦਾ ਵਾ ਉਹਨਾਂ ਨੂੰ ਬਾਹਰ ਭੇਜਣ ਦੀ ਖਾਤਰ। ਉੱਥੇ ਜਾ ਕੇ ਜਦੋਂ ਉਹ ਲੜਕੀਆਂ ਕਿਸੇ ਹੋਰ ਦੇ ਨਾਲ ਰਿਲੇਸ਼ਨ ਦੇ ਵਿੱਚ ਆ ਜਾਂਦੀਆਂ ਨੇ ਜਾਂ ਪਹਿਲੇ ਰਿਲੇਸ਼ਨ ਦੇ ਵਿੱਚ ਹੁੰਦੀਆਂ, ਆਪਣਾ ਰਿਲੇਸ਼ਨ ਲੁਕਾ ਕੇ ਰੱਖਦੀਆਂ ਨੇ, ਓਨਾ ਟਾਈਮ ਉਹ ਸ਼ੋਅ ਨਹੀਂ ਕਰਦੀਆਂ ਜਿੰਨਾ ਟਾਈਮ ਕਿਸੇ ਲੜਕੇ ਦੇ ਪਰਿਵਾਰ ਨੇ ਪੈਸਾ ਖਰਚਣਾ ਹੁੰਦਾ ਵਾ। ਜਦੋਂ ਲੜਕੇ ਦਾ ਪਰਿਵਾਰ ਪੈਸਾ ਖਰਚ ਦਿੰਦਾ ਵਾ ਤੇ ਉਹ ਲੜਕੀ ਆਪਣੇ ਮੁਕਾਮ ਤੇ ਪਹੁੰਚ ਜਾਂਦੀ ਹੈ, ਤਾਂ ਉਸ ਤੋਂ ਬਾਅਦ ਵਿੱਚ ਉਹ ਸਾਰਾ ਕੁਝ ਪੁਰਾਣਾ ਇਸ਼ਕ ਜਾਗ ਜਾਂਦਾ ਫਿਰ।
ਹਾਂ, ਫਿਰ ਇਹਨੂੰ ਇੰਨਾ ਸਮਝਾਇਆ, ਇੰਨਾ ਸਮਝਾ ਸਮਝਾ ਕੇ ਬੰਦਾ ਆਪਾਂ ਅੱਕ ਗਏ। ਇਹਨੇ ਮੇਰੀ ਫੈਮਿਲੀ ਨੂੰ ਇੰਨੀਆਂ ਗਾਲਾਂ ਕੱਢੀਆਂ, ਮੇਰੇ ਕੋਲ ਇੱਕ ਇੱਕ ਚੀਜ਼ ਦਾ ਬਾਈ ਜੀ ਪ੍ਰੂਫ ਹੈ। ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਮੈਨੂੰ, ਮੇਰੇ ਫਾਦਰ ਨੂੰ, ਮੇਰੇ ਮਦਰ ਨੂੰ, ਮੇਰੇ ਮਾਮੇ ਦੀ ਕੁੜੀਆਂ ਨੂੰ, ਸਾਡੇ ਜਿੰਨੇ ਰਿਲੇਟਿਵਸ ਉਹਨੂੰ, ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਮੇਰੀ ਫੇਕ ਵੀਡੀਓ ਬਣਾ ਕੇ, ਫੇਕ ਆਈਡੀਆ ਬਣਾ ਕੇ ਮੈਨੂੰ ਵਾਇਰਲ ਕਰਨ ਦੀ ਕੋਸ਼ਿਸ਼ ਕੀਤੀ।
ਹਾਂਜੀ ਹਾਂਜੀ, ਵਾਇਰਲ ਕਰਨ ਦੀ ਕੋਸ਼ਿਸ਼ ਕੀਤੀ ਵੀ ਇਸ ਮੁੰਡੇ ਦੀ ਵੀ ਮੈਂ ਆਪਦੇ ਆਪ ਨੂੰ ਇੱਕ ਬੇਗੁਨਾਹ ਸਾਬਤ ਕਰਕੇ ਇਸ ਮੁੰਡੇ ਦੇ ਨੂੰ ਬਦਨਾਮ ਕਰਦਾ, ਕਿਉਂਕਿ ਮੁੰਡੇ ਨੂੰ ਬਦਨਾਮ ਕਰਨਾ ਬਹੁਤ ਸੌਖਾ ਵਾ।
ਭਾਜੀ ਆਪਾਂ ਇਸ ਪਰਿਵਾਰ ਦੀ ਇੰਨੀ ਕੁ ਮਜਬੂਰੀ ਸਮਝੀ ਨਾ ਕਿ ਚੱਲ ਗਰੀਬ ਪਰਿਵਾਰ ਤੋਂ ਆ, ਇਹਨਾਂ ਦਾ ਪਿਓ ਨਹੀਂ ਹੈ, ਆਪਾਂ ਯਾਰ ਹਨਾ ਗਰੀਬ ਪਰਿਵਾਰ ਦੀ ਕੁੜੀ ਆ, ਇਹਨੂੰ ਆਪਾਂ ਕਿਤੇ ਸੈੱਟ ਕਰਦੇ ਆ।
ਸੈੱਟ ਕਰ ਕਿਉਂਕਿ ਇਹ ਯਾਰ ਇੱਕ ਮਰਦ ਜਿਹੜੀ ਕਮਿਊਨਿਟੀ ਹੁੰਦੀ ਹੈ ਨਾ, ਜਿਹੜੇ ਐਜੂਕੇਟਡ ਮੁੰਡੇ ਹੁੰਦੇ ਜਾਂ ਐਜੂਕੇਟਡ ਜਿਹੜਾ ਮਰਦ ਹੁੰਦਾ ਨਾ, ਉਹ ਹਮੇਸ਼ਾ ਇੱਕ ਔਰਤ ਦੀ ਰਿਸਪੈਕਟ ਕਰਦਾ ਵਾ, ਤੇ ਉਹਨੂੰ ਇਹ ਹੁੰਦਾ ਵਾ ਜਿਹੜੀ ਘਰ ਵਾਲੀ ਉਹਦੀ ਹੋਵੇਗੀ ਉਹਨੂੰ ਕਿਸੇ ਮਕਾਮ ਦੇ ਤੱਕ ਪਹੁੰਚਾ ਕੇ ਛੱਡਾਂ ਮੈਂ।
ਮੇਰੇ ਅੰਦਰ ਮੈਂ ਖੁਦ ਮੈਂ ਕਿੱਦਾਂ ਦਾ ਥਾਟ ਵਾਲਾ ਪਰਸਨ ਸੀਗਾ ਕਿ ਭਾਈ ਮੈਂ ਖੁਦ ਸੌਫਟਵੇਅਰ ਇੰਜੀਨੀਅਰ ਹੈ, MBA ਕੀਤੀ ਮੈਂ, ਠੀਕ ਹੈ, CU ਤੋਂ MBA ਕੀਤੀ ਮੈਂ, ਠੀਕ ਹੈ।
ਠੀਕ ਹੈ ਜੀ।
ਮੇਰੇ ਫਾਦਰ ਗਵਰਨਮੈਂਟ EMPLOYE ਹੈ, ਠੀਕ ਹੈ।
EMPLOYEE ਨੇ।
ਉਸ ਤੋਂ ਬਾਅਦ ਸਾਨੂੰ ਲੋੜ ਨਹੀਂ ਸੀਗੀ ਪਰ ਹਨਾ ਬਾਹਰ ਜਾਣ ਦੀ, ਮੈਂ ਵਧੀਆ
ਇੱਥੇ ਵਧੀਆ ਤੁਹਾਡਾ ਸੈਟਲਮੈਂਟ ਸੀਗੀ ਤੁਹਾਡੀ।
ਐਮਐਨਸੀ ਕੰਪਨੀ ਦੀ ਜੌਬ ਕਰਦਾ ਸੀ। ਔਰ ਉਸ ਤੋਂ ਬਾਅਦ ਆਪਾਂ ਇਸ ਕੁੜੀ ਤੇ ਮੈਂ ਇਹੀ, ਜਦੋਂ ਇਹਨਾਂ ਨੇ ਵਿਆਹ ਕਰਨਾ ਸੀ ਨਾ ਜਾਂ ਕੁਝ ਰਿਲੇਸ਼ਨ ਆਣਾ ਜਾਂ ਕੁਝ ਵੀ ਕਰਨਾ ਸੀ ਇਹਨਾਂ ਨੇ, ਤੇ ਕਹਿੰਦੇ ਸੀਗੇ ਕਿ ਮੈਂ ਇੱਕੋ ਇੱਕੋ ਸ਼ਰਤ ਰੱਖੀ, ਮੈਂ ਲੈਣਾ ਕੁਛ ਨਹੀਂ, ਮੈਂ ਕੁਛ ਨਹੀਂ ਲਊਂਗਾ, ਮੈਂ ਆਪ ਦਾ ਇੰਨਾ ਕਮਾਉਂਦਾ ਕਿ ਮੈਂ ਆਪ ਦਾ ਲੈ ਲੂੰਗਾ।
ਹਾਂਜੀ ਹਾਂਜੀ, ਆਪਾਂ ਆਪ ਹੀ ਲੈ ਲਾਂਗੇ। ਸਾਨੂੰ ਅਸਲ 'ਚ ਰੱਜੇ ਪੁੱਜੇ ਘਰਾਂ ਦੇ ਮੁੰਡੇ ਵੈਸੇ ਤਾਂ ਕੁਝ ਲੈਂਦੇ ਨਹੀਂਗੇ, ਕਿਉਂਕਿ ਉਹਨਾਂ ਦੇ ਆਲਰੇਡੀ ਘਰ ਦੇ ਵਿੱਚ ਸਾਰਾ ਕੁਝ ਹੁੰਦਾ, ਸਮਾਨ ਲੈ ਕੇ ਨਾ ਕੁਝ ਲੈ ਕੇ ਕਿੱਥੇ ਰੱਖਣਾ ਕਿੱਥੇ ਹੈ।
ਮੇਰੀ ਤੇ ਮੇਰੇ ਤੇ ਮੇਰੀ ਫੈਮਿਲੀ ਨੂੰ ਹਰਾਸਮੈਂਟ ਕਰਨ ਵਾਸਤੇ ਇਹਨਾਂ ਨੇ ਮੇਰੇ ਤੇ ਕੰਪਲੇਂਟਾਂ ਪਤਾ ਕਿਹਦੀਆਂ ਲਾਈਆਂ ਕਿ ਮੈਂ ਦਾਜ ਮੰਗਦਾ, ਮੈਂ ਮਾਰਦਾ, ਮੈਂ ਧਮਕੀਆਂ ਦਿੰਦਾ।
ਹਾਂ, ਝੂਠਾ ਪਰਚਾ ਇਹੀ ਹੁੰਦਾ ਵਾ ਵੀ ਦਾਜ ਮੰਗਦੇ ਸੀਗੇ,
ਯਾਰ ਹੁਣ ਤੁਹਾਨੂੰ ਮੇਰੇ ਤੋਂ ਖਤਰਾ ਹੋਣ ਲੱਗ ਪਿਆ, 35-40 ਲੱਖ ਰੁਪਏ ਲਵਾ ਕੇ ਤੁਹਾਨੂੰ ਮੇਰੇ ਤੋਂ ਮੇਰੀ ਫੈਮਿਲੀ ਤੋਂ ਖਤਰਾ ਹੋ ਗਿਆ।
ਬਸ ਇਹੀ ਹੁੰਦਾ। ਬਿਲਕੁਲ ਖਤਰਾ ਹੋਣ ਲੱਗ ਗਿਆ। ਜਦੋਂ 35 ਲੱਖ ਲਵਾਉਣਾ ਸੀਗਾ ਉਦੋਂ ਖਤਰਾ ਕਾਹਤੋਂ ਨਹੀਂ ਹੋਇਆ?
ਦੱਸੋ ਜੀ, ਉਦੋਂ ਮੈਂ ਬੜਾ ਚੰਗਾ ਸੀ
ਉਦੋਂ ਦਾਜ ਦਹੇਜ ਦਾ ਮਾਮਲਾ ਕਾਹਤੋਂ ਨਹੀਂ ਦਰਜ ਹੋਇਆ? ਅਸਲ ਦੇ ਵਿੱਚ ਜਿਹੜੇ ਕਾਨੂੰਨਾਂ ਦੇ ਵਿੱਚ ਸੋਧ ਹੋਣੀ ਜ਼ਰੂਰੀ ਆ, ਉਹ ਇਹੀ ਸੋਧ ਹੋਣੀ ਜ਼ਰੂਰੀ ਆ, ਕਿਉਂਕਿ ਜਦੋਂ ਇੱਕ ਮਰਦ ਆਪਣੀ ਔਰਤ ਨੂੰ ਕਾਮਯਾਬ ਕਰ ਦਿੰਦਾ ਵਾ ਤੇ ਉਸੇ ਹੀ ਘਰ ਵਾਲੀ ਵੱਲੋਂ ਉਹਦੀ ਢੂਹੀ ਤੇ ਲੱਤ ਮਾਰ ਦਿੱਤੀ ਜਾਂਦੀ ਹੈ।
ਭਾਜੀ। ਇਹ ਮੈਂ ਇੱਕ ਚੀਜ਼ ਨਾ ਬੜੀ ਰੇਸ਼ੋ ਹਨਾ, ਗੂਗਲ ਤੇ ਇੱਕ ਰੇਸ਼ੋ ਸੀਗੀ ਹਨਾ, ਯੂਨੈਸਕੋ ਨੇ ਇੱਕ ਰੇਸ਼ੋ ਕੱਢੀ ਸੀਗੀ ਕਿ ਔਰਤ ਕਦੀ ਮਰਦ ਨੂੰ ਕਾਮਯਾਬ ਨਹੀਂ ਕਰ ਸਕਦੀ ਕਰਦੀ, ਮਰਦ ਹਮੇਸ਼ਾ ਔਰਤ ਨੂੰ ਕਾਮਯਾਬ ਕਰਨ ਦੀ ਨਜ਼ਰ ਨਾਲ ਦੇਖਦਾ।
ਹਾਂਜੀ। ਕਾਮਯਾਬ ਕਰਨ ਦੇ ਲਈ ਨਜ਼ਰ ਨਾ ਦੇ ਦੇ, ਬਿਲਕੁਲ
ਤੇ ਇਹਦੀ ਜਿਹੜੀ ਰੇਸ਼ੋ ਆ ਨਾ, 98% ਮਰਦ ਕੁੜੀ ਨੂੰ ਕਾਮਯਾਬ ਕਰਨ ਦੀ ਰੱਖਦਾ, ਕੈਪੇਬਿਲਿਟੀ ਕਾਬਲੀਅਤ ਰੱਖਦਾ, ਭਾਵੇਂ ਉਹਦੇ ਕੋਲ ਕੱਖ ਨਾ ਹੋਏ, ਪਰ ਕੁੜੀ ਜਦੋਂ ਕਾਮਯਾਬ ਹੋ ਜਾਂਦੀ ਨਾ, ਉਹ ਉਸੀ ਮਰਦ ਨੂੰ ਲੱਤ ਮਾਰਦੀ ਹੈ।
ਰੱਖਦਾ ਵਾ, ਕਾਬਲੀਅਤ ਰੱਖਦਾ ਵਾ, ਕੈਪੇਬਿਲਿਟੀ ਰੱਖਦਾ। ਆਪਾਂ ਬਹੁਤ ਸਾਰੀ ਇੰਟਰਵਿਊਜ਼ ਬਾਈ ਦੇਖਦੇ ਆ, ਜਿਹੜੇ ਵੀ ਲੋਕ ਸੁਣ ਰਹੇ ਨੇ ਉਹਨਾਂ ਦੇ ਵਿੱਚ ਕੁੜੀਆਂ ਦਾ ਇਹ ਕਹਿਣਾ ਹੁੰਦਾ ਵਾ ਮੁੰਡਾ ਅਨਪੜ੍ਹ ਸੀ, ਉਹਦਾ ਪਰਿਵਾਰ ਅਨਪੜ੍ਹ ਸੀ। ਹੁਣ ਤੁਹਾਡੇ ਸਾਹਮਣੇ ਇੱਕ ਜਿਉਂਦੀ ਜਾਗਦੀ ਮਿਸਾਲ ਬੈਠੀ ਆ, ਮੁੰਡਾ ਸੌਫਟਵੇਅਰ ਇੰਜੀਨੀਅਰ ਆ, ਵੈਲ ਐਜੂਕੇਟਡ ਆ, ਇਹਦੀ ਫੈਮਿਲੀ ਮੁੰਡੇ ਦੀ ਸਰਕਾਰੀ ਨੌਕਰੀ ਦੇ ਉੱਤੇ ਆ, ਤੇ ਹੋਰ ਲੜਕੀਆਂ ਨੂੰ ਚਾਹੀਦਾ ਕੀ ਹੈ ਤੇ ਲੜਕੀ ਦੇ ਪਰਿਵਾਰਾਂ ਨੂੰ ਹੋਰ ਚਾਹੀਦਾ ਕੀ ਆ? ਜਦੋਂ ਤੁਸੀਂ ਪੈਸਾ ਖਰਚਾਉਣਾ ਹੁੰਦਾ ਵਾ ਉਦੋਂ ਦਾ ਮੁੰਡਾ ਤੁਸੀਂ ਲੱਭ ਲੈਂਦੇ ਹੋ, ਪੈਸਾ ਖਰਚਾ ਕੇ ਉੱਥੇ ਪਹੁੰਚ ਕੇ ਤੇ ਸੈਟਲਮੈਂਟ ਕਰਕੇ ਤੁਸੀਂ ਮੁੰਡੇ ਦੇ ਲਈ ਢੂਹੀ ਤੇ ਲੱਤ ਮਾਰ ਦਿੰਦੇ ਹੋ। ਤੇ ਬਾਈ ਤੁਸੀਂ ਕੀ ਸਰਕਾਰ ਤੋਂ ਜਾਂ ਜਿਹੜੇ ਆਪਣੇ ਸਰਕਾਰੀ ਨੁਮਾਇੰਦੇ ਜੇ ਕੋਈ ਦੇਖ ਰਿਹਾ ਤਾਂ ਉਹਨਾਂ ਤੋਂ ਤੁਸੀਂ ਕੀ ਮੰਗ ਕਰਦੇ ਹੋ ਵੀ ਕਿਹੜੇ ਕਾਨੂੰਨਾਂ ਦੇ ਵਿੱਚ ਸੁਧਾਰ ਹੋਣਾ ਚਾਹੀਦਾ?
ਭਾਈ ਇੱਕ ਤਾਂ ਦੇਖੋ, ਇੱਕ ਤਾਂ ਹਨਾ ਸਾਰੇ ਵੂਮਨ ਪਾਵਰਮੈਂਟ ਦੀ ਗੱਲ ਕਰਦੇ ਆ, ਕਦੀ ਮੈਨਸ ਪਾਵਰਮੈਂਟ ਦਾ ਇੱਕ ਵੀ ਲਾਅ ਨਹੀਂ ਹੈ, ਗੱਲ ਹੀ ਨਹੀਂ ਕਰਦਾ।
ਹਾਂਜੀ ਵੀਰੇ, ਜੇ ਆਪਾਂ ਹੁਣ ਮੰਨ ਕੇ ਚੱਲੋ ਜੇ ਤੁਸੀਂ ਇੱਕ ਆਨਲਾਈਨ ਆ ਕੇ ਤੁਸੀਂ ਰੋ ਕੇ ਕੋਈ ਪੋਸਟ ਪਾ ਰਹੇ ਹੋ ਜਾਂ ਇੱਕ ਪੋਸਟ ਪਾ ਲਓ ਵੀ ਤੁਸੀਂ ਡਿਪਰੈਸ਼ਨ ਦੇ ਵਿੱਚ ਆ, ਮੈਂ ਕਹਿੰਦਾ ਬਾਈ ਤੁਹਾਡੇ ਆਪਦੀ ਜਾਣਕਾਰ ਬੰਦੇ ਤੁਹਾਨੂੰ ਗਾਲਾਂ ਕੱਢਣਗੇ ਵੀ ਤੇਰਾ ਦਿਮਾਗ ਖਰਾਬ ਆ।
ਬਿਲਕੁਲ ਬਿਲਕੁਲ
ਜੇ ਉਹੀ ਇੱਕ ਲੜਕੀ ਬਾਈ ਰੋ ਕੇ ਜਾਂ ਡਿਪਰੈਸ਼ਨ ਦੇ ਵਿੱਚ ਪੋਸਟ ਪਾ ਦੇ ਮੈਂ ਡਿਪਰੈਸ਼ਨ ਦੇ ਵਿੱਚ ਆ, ਬਾਈ ਜਿਹੜਾ ਬੰਦਾ ਜਾਣਦਾ ਵੀ ਨਹੀਂ ਹੁੰਦਾ ਉਹ ਬੰਦਾ ਪੱਲਾ ਫੜਾਉਣ ਨੂੰ ਆ ਜਾਂਦਾ ਵੀ
ਭਾਈ ਲੋਕੀ ਤਾਂ ਇੰਨੇ ਡਰਾਮੇਬਾਜ਼ ਆ, ਮੈਂ ਤੁਹਾਨੂੰ ਕਿੱਦਾਂ ਕਿ ਲੋਕੀ ਸਿਰਫ ਸਵਾਦ ਲੈਂਦੇ ਆ, ਵੀਡੀਓ ਸੁਣ ਲੈਣਗੇ, ਥੱਲੇ ਕਮੈਂਟ ਕਰ ਦੇਣਗੇ।
ਸਵਾਦ ਲੈਂਦੇ ਵੀਰੇ। ਹੁਣ ਜਿਹੜੀਆਂ ਕੁੜੀਆਂ ਇਸ ਤਰ੍ਹਾਂ ਦੀਆਂ ਵੀਡੀਓ ਪਾ ਕੇ ਵਿਊਜ਼ ਲੈਂਦੀਆਂ ਨੇ, ਮੈਂ ਉਹਨਾਂ ਕੁੜੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਮੈਂ ਤੁਹਾਡੇ ਨਾਲ ਤੁਹਾਡਾ ਸਾਥ ਕਿਸੇ ਨੇ ਨਹੀਂ ਦੇਣਾ। At the end of the day ਜਿਹੜਾ ਬੰਦਾ ਤੁਹਾਡੇ ਨਾਲ ਜਿਹਨੇ ਲਾਵਾਂ ਲਈਆਂ, ਜਿਹਨੇ ਆਨੰਦ ਕਾਰਜ ਕੀਤੇ ਨੇ ਜਾਂ ਜਿਹਨੇ ਤੁਹਾਡੇ ਨਾਲ ਮੈਰਿਜ ਕਰਾਈ ਹੈ, ਉਸੇ ਬੰਦੇ ਨੇ ਖੜਨਾ, ਜਾਂ ਤੁਹਾਡੇ ਪਿਓ ਜਾਂ ਤੁਹਾਡੇ ਭਰਾ ਨੇ। ਜਿਹੜਾ ਬਗਾਨਾ ਵਾ ਬੰਦਾ ਉਹ ਹਮੇਸ਼ਾ ਤੁਹਾਡਾ ਫਾਇਦਾ ਹੀ ਚੱਕੂ ਤੇ ਤੁਹਾਡੇ ਤਨ ਬਦਨ ਤੇ ਹੀ ਅੱਖ ਹੁੰਦੀ ਉਹਦੀ, ਹੋਰ ਕੋਈ ਚੀਜ਼ ਨਹੀਂ।
ਜੇ ਭਾਜੀ ਮੈਂ ਇਹਨੂੰ ਕਿੰਨਾ ਗਿਆ, ਇਹਦੀ ਨਾਲ ਦੀਆਂ ਜਿੰਨੀਆਂ ਸਹੇਲੀਆਂ ਸਾਰੇ ਆਪਦੇ ਹਸਬੈਂਡ ਨੂੰ, ਆਪਦੇ ਰਿਲੇਸ਼ਨ ਨੂੰ ਸਾਂਭ ਕੇ ਰੱਖਿਆ, ਇਹ ਕਦੀ ਆਪਣੀ ਸਹੇਲੀ ਦੇ ਪਿੱਛੇ ਲੱਗੀ ਰਹਿੰਦੀ, ਕਦੀ ਮਾਂ ਦੇ ਪਿੱਛੇ।
ਸਾਂਭ ਕੇ ਰੱਖਦੀ ਆ ਵੀਰੇ।
ਇਹਨੂੰ ਬਰਬਾਦ ਕਰਨ ਵਾਲਾ ਨਾ ਸਿਰਫ ਇਹਦੀ ਮਾਂ ਆ ਤੇ ਇਹਦੇ ਰਿਸ਼ਤੇਦਾਰ।
ਕਿਉਂਕਿ ਆਲਮੋਸਟ ਕੇਸਾਂ ਦੇ ਵਿੱਚ ਜਿੰਨੇ ਵੀ ਅਸੀਂ ਕੇਸ ਦੇਖਦੇ ਆ ਤਾਂ ਉਹਦੇ ਵਿੱਚ ਜੇ ਘਰ ਬਰਬਾਦ ਹੁੰਦਾ ਬੱਚਿਆਂ ਦਾ ਤਾਂ ਉਹਨਾਂ ਦੇ ਮਾਂ ਪਿਓ ਕਰਕੇ ਹੁੰਦਾ, ਚਾਹੇ ਉਹਨਾਂ ਦੀ ਘਟੀਆ ਮਾਨਸਿਕਤਾ ਕਹਿ ਲਈਏ, ਚਾਹੇ ਉਹਨਾਂ ਦੀ ਪਰਵਰਿਸ਼ ਕਹਿ ਲਈਏ, ਜਾਂ ਫਿਰ ਵਿਆਹ ਤੋਂ ਬਾਅਦ ਵਿੱਚ ਜੇ ਆਪਣਾ ਬੱਚਾ ਗਲਤ ਆ ਤਾਂ ਉਸ ਗਲਤੀ ਦੇ ਵਿੱਚ ਉਸ ਬੱਚੇ ਦਾ ਜਦੋਂ ਸਾਥ ਦਿੰਦੇ ਆ ਤਾਂ ਘਰ ਬਰਬਾਦ ਹੋਣਾ ਹੀ ਹੋਣਾ
ਔਰ ਇੱਕ ਮਿੰਟ, ਔਰ ਮੇਰੇ ਕੋਲ ਇੱਕ ਇੱਕ ਚੀਜ਼ ਦਾ ਬਾਈ ਜੀ ਪ੍ਰੂਫ ਹੈ, ਮੈਂ ਪ੍ਰੂਫ ਕਰ ਸਕਦਾ ਇਸ ਚੀਜ਼ ਨੂੰ।
ਪ੍ਰੂਫ ਹੈ।
ਪਰਚਾ ਹੋ ਗਿਆ ਕੁੜੀ ਦੀ ਮਾਂ ਤੇ, ਜ਼ਮਾਨਤ ਤੇ ਹੈ, ਠੀਕ ਹੈ।
ਹਾਂਜੀ।
ਤੇ ਕਿ ਇਹ ਕਿੰਨੀ ਕੁ ਸਹੀ ਹੈ, ਕਿੰਨੀ ਕੁ ਗਲਤ ਹੈ, ਮੈਂ ਉਹਨੂੰ ਬਦਨਾਮ ਨਹੀਂ ਕਰਦਾ। ਮੈਂ ਜੋ ਮੇਰਾ ਦਰਦ ਹੈ ਉਹ ਮੈਂ ਤੁਹਾਡੇ ਅੱਗੇ ਲੋਕ ਸ਼ੇਅਰ ਕਰਨਾ ਚਾਹੁੰਦਾ ਕਿ ਇਹ ਇਦਾਂ ਕੀਤਾ ਇਹਨੇ ਕਿ ਅੱਗੇ ਤੋਂ ਕਿਸੇ ਨਾਲ ਇਦਾਂ ਨਾ ਹੋਏ।
ਬਿਲਕੁਲ, ਲੋਕਾਂ ਅੱਗੇ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ। ਨਾ ਹੋਵੇ, ਕਿਉਂਕਿ ਇਹ ਵੀਰੇ ਜਦੋਂ ਨਾ ਕੋਈ ਬੰਦਾ ਠੱਗੀ ਮਾਰਦਾ ਜਾਂ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਦਾ ਵਾ, ਕਿਸੇ ਇੱਕ ਪਰਸਨ ਨਾਲ ਹੋ ਗਿਆ, ਜਦੋਂ ਉਹਦੇ ਤੇ ਕੋਈ ਕਾਨੂੰਨਨ ਕਾਰਵਾਈ ਨਹੀਂ ਹੁੰਦੀ, ਜਦੋਂ ਸਮਾਜ ਦੇ ਵਿੱਚ ਸ਼ਰੇਆਮ ਵਿਚਰਦਾ ਵਾ ਤੇ ਹਿੱਕਾਂ ਥਾਪੜਦਾ ਕਰ ਲੋ ਕੀ ਕਰਨਾ ਵਾ, ਉਹਨਾਂ ਨੂੰ ਦੇਖ ਕੇ ਚਾਰ ਲੋਕ ਹੋਰ ਵਿਗੜਦੇ ਆ ਵੀ ਜੇ ਉਸ ਬੰਦੇ ਤੇ ਕੋਈ ਕਾਰਵਾਈ ਨਹੀਂ ਹੋਈ ਤਾਂ ਸਾਡਾ ਕੀ ਵਿਗਾੜ ਦੇਣਗੇ।
ਇਹਨੂੰ ਬਾਈ ਜੀ ਆਪਾਂ ਇੰਨੇ ਮੌਕੇ ਦਿੱਤੇ, ਫੋਨ ਕਰਿਆ ਕਰ, ਫੋਨ ਕਰਿਆ ਕਰ, ਟਾਈਮ ਦਾ ਇਹਨੇ ਫੋਨ ਨਹੀਂ ਚੱਕ ਕਦੀ। ਇਹਨੂੰ ਫੋਨ ਲਾ ਲਓ, ਹੁਣ ਵੀ ਫੋਨ ਲਾ ਲਓਗੇ ਨਾ, ਇਹਨੇ ਫੋਨ ਨਹੀਂ ਚੱਕਣਾ। ਭਾਵੇਂ ਮੇਰੀ ਫੈਮਿਲੀ ਫੋਨ ਲਾਉਂਦੀ ਰਹੀ ਇਹਨੇ ਜਦੋਂ, ਕਿਉਂਕਿ ਜਦੋਂ ਇਹ ਬਾਹਰ ਜਾਂਦੀ ਨਾ, ਇਹਨੇ ਬਾਹਰ ਬਲੌਕ ਕਰਕੇ ਜਾਣਾ ਹੁੰਦਾ ਔਰ ਜਾਂ ਇਹਨੇ ਫੋਨ ਨਹੀਂ ਚੱਕਣਾ। ਇਹਨੇ ਕਹਿ ਦੇਣਾ ਕਿ ਮੈਂ ਬਾਹਰ ਚੱਲੀ ਮੈਨੂੰ ਇਹਨੂੰ। ਫਿਰ ਇਹਨੇ ਕੀ ਕਰਨਾ, ਘਰ ਜਦੋਂ ਆ ਜਾਂਦੀ ਰਹੀ, ਫਿਰ ਇਹਨੇ ਨਾ ਅਨਬਲੌਕ ਕਰਕੇ ਫਿਰ ਇਹਨੇ ਫੋਨ ਚੱਕ ਲੈਣਾ, ਕਿਉਂਕਿ ਇਹ ਆਪਣੇ ਆਪ ਦੇ ਬॉयਫ੍ਰੈਂਡ ਨਾਲ ਘੁੰਮਦੀ ਹੁੰਦੀ ਸੀ।
ਫੇਰ ਫੋਨ ਚੱਕਣਾ। ਬਿਲਕੁਲ, ਜੇ ਹੁਣ ਉਹ ਫੋਨ ਚੱਕ ਲੂਗੀ ਤਾਂ ਉੱਥੇ ਤੁਸੀਂ ਲੋਕੇਸ਼ਨ ਮੰਗਾ ਸਕਦੇ ਹੋ ਵੀ ਤੂੰ ਇਸ ਟਾਈਮ ਹੈ ਕਿੱਥੇ।
ਹਾਂ,
ਜੇ ਉਹ ਲੋਕੇਸ਼ਨ ਮੰਗਾ ਲਈ ਤਾਂ ਉੱਥੇ ਆਬਵੀਅਸ ਜੀ ਗੱਲ ਆ, ਉਹ ਕਿਸ ਜਗ੍ਹਾ ਦੇ ਉੱਤੇ ਆ ਉਹ ਪਤਾ ਲੱਗ ਹੀ ਜਾਂਦਾ।
ਇੰਨਾ ਇੰਨਾ ਝੂਠ ਬੋਲਦੀ। ਆਪਾਂ ਥੋੜੇ ਟਾਈਮ ਤੱਕ ਮੁੰਡੇ ਤੇ ਵੀ ਪਰਚਾ ਕਰਾਵਾਂਗੇ, ਮੁੰਡੇ ਤੇ ਵੀ ਪਰਚਾ ਹੋ ਜਾਣਾ।
ਹਾਂਜੀ, ਕਿਉਂਕਿ ਦੇਖੋ ਉਸ ਚੀਜ਼ ਲਈ ਤੁਹਾਨੂੰ ਐਵੀਡੈਂਸ ਵੀ ਚਾਹੀਦੇ ਹੋਣਗੇ, ਵਿਦਆਊਟ ਐਵੀਡੈਂਸ ਤੁਹਾਨੂੰ ਪਤਾ ਅੱਜ ਕੱਲ ਕੋਈ ਨਾ ਕੋਈ ਬੰਦਾ ਯਕੀਨ ਨਹੀਂ ਮੰਨਦਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਉਸ ਮੁੰਡੇ ਨੂੰ ਮੈਂ ਸਮਝਾ ਸਮਝਾ ਕੇ ਥੱਕ ਗਿਆ। ਮੇਰੇ ਕੋਲ ਐਵੀਡੈਂਸ ਹੈਗੇ ਆ, ਮੇਰੇ ਕੋਲ ਉੱਥੋਂ ਦੇ ਮੇਰੇ ਜਿੰਨੇ ਲਿੰਕਸ ਆ, ਜਿੰਨੇ ਮੇਰੇ ਯਾਰ ਦੋਸਤ ਆ, ਮੇਰੇ ਕੋਲ ਸਾਰੀਆਂ ਫੋਟੋਆਂ ਇਹਨਾਂ ਦੇ ਘੁੰਮਦਿਆਂ ਦੀਆਂ, ਇਹਨਾਂ ਦੇ ਜਿੱਥੇ ਵੀ ਘੁੰਮਦੇ ਆ Canada 'ਚ ਹਨਾ, ਮੇਰੇ ਕੋਲ ਸਾਰਾ ਐਵੀਡੈਂਸ ਹੈਗਾ।
ਹਾਂਜੀ, ਜਦੋਂ ਜਾਂਦੇ ਆਉਂਦੇ ਆ, ਮਤਲਬ ਜੋ ਵੀ ਐਕਟੀਵਿਟੀ ਕਰਦੇ ਆ।
ਇਹਦੀ ਇੰਸਟਾਗ੍ਰਾਮ, ਇਹਦੀ ਸਨੈਪ, ਜਿੰਨੇ ਸੋਸ਼ਲ ਮੀਡੀਆ, ਮੈਂ ਸਾਰਾ ਐਕਸੈਸ ਹੈਗਾ ਮੇਰੇ ਕੋਲ, ਠੀਕ ਹੈ।
ਬਸ ਠੀਕ ਹੈ ਜੀ, ਠੀਕ ਹੈ ਜੀ।
ਉਸ ਚੀਜ਼ ਦੇ ਪ੍ਰੂਫ ਦੇ ਬਿਹਾਫ ਤੇ ਆਪਾਂ ਮੁੰਡੇ ਤੇ ਵੀ ਪਰਚਾ ਦਰਜ ਕਰਾਵਾਂਗੇ ਔਰ ਮੁੰਡੇ ਦੀ ਫੈਮਿਲੀ ਨੂੰ ਵੀ ਘਸੀਟਾਂਗੇ ਵਿੱਚ ਕਿ ਸਾਨੂੰ ਬਰਬਾਦ ਕਰਵਾਉਣਾ ਜੇ ਸਾਡੀ ਵੀ ਸੋਚੀ ਦੀ, ਆਪਾਂ ਵੀ ਨਹੀਂ ਸਾਡੀ ਸੋਚਾਂਗੇ।
ਬਿਲਕੁਲ, ਕਿਉਂਕਿ ਜੇ ਇਸ ਬੰਦੇ ਕਰਕੇ ਤੁਹਾਡਾ ਆਪਣਾ ਘਰ ਬਰਬਾਦ ਹੋ ਰਿਹਾ ਵਾ ਤੇ ਉਹ ਸਵਾਦ ਲੈ ਰਿਹਾ ਵਾ ਤੁਹਾਡੀ ਜ਼ਿੰਦਗੀ ਨਾਲ ਖਿਲਵਾੜ ਕਰਕੇ, ਉਸ ਬੰਦੇ ਦੇ ਉੱਤੇ ਕਾਰਵਾਈ ਹੋਣੀ ਬਣਦੀ ਹੈ।
ਬਿਲਕੁਲ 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 ਜੀ,
ਤੇ ਜੇ ਕੋਈ ਸਰਕਾਰੀ ਨੁਮਾਇੰਦਾ ਸਾਡੀ ਗੱਲਬਾਤ ਸੁਣ ਰਿਹਾ ਤਾਂ ਅਸੀਂ ਇਹੀ ਤੁਹਾਡੇ ਅੱਗੇ ਬੇਨਤੀ ਕਰਨੀ ਚਾਹਾਂਗੇ ਕਿ ਜੋ ਵੀ ਸਾਡੇ ਮੈਰਿਟਲ ਕਾਨੂੰਨ ਨੇ ਉਹਨਾਂ ਦੇ ਵਿੱਚ ਸੁਧਾਰ ਲਿਆਂਦਾ ਜਾਵੇ, ਕਿਉਂਕਿ ਦੇਖੋ ਜਿਹੜੇ ਮੁੰਡੇ ਇੱਥੇ ਰੁਲ ਰਹੇ ਨੇ ਉਹ ਤਾਂ ਰੁਲ ਹੀ ਰਹੇ ਨੇ, ਮੁੰਡਿਆਂ ਨੂੰ ਕੁੜੀਆਂ ਬਾਹਰ ਲਿਜਾ ਕੇ ਵੀ ਉੱਥੇ ਰੋਲਦੀਆਂ ਨੇ, ਉਹਨਾਂ ਦੇ ਪਰਚੇ ਦਰਜ ਕਰਾਉਂਦੀਆਂ ਨੇ, ਜੇਲ੍ਹਾਂ ਕਟਾਉਂਦੀਆਂ ਨੇ ਤੇ ਉੱਥੋਂ ਡਿਪੋਰਟ ਕਰਾ ਦਿੰਦੀਆਂ ਨੇ।
ਬਿਲਕੁਲ ਬਿਲਕੁਲ ਬਿਲਕੁਲ।